ਤੇ ਇਸ ਵੇਲੇ ਦੀ ਅਹਿਮ ਵੱਡੀ ਖਬਰ ਸਾਹਮਣੇ ਆਈ ਹੈ। ਜੀ ਹਾਂ, ਪੱਛਮੀ ਬੰਗਾਲ ਤੋਂ ਵੱਡੀ ਖਬਰ ਸਾਹਮਣੇ ਆਈ ਹੈ। ਪੱਛਮੀ ਬੰਗਾਲ ਦੇ ਦਾਰਜਲਿੰਗ ਦੇ ਵਿੱਚ ਵੱਡਾ ਟ੍ਰੇਨ ਹਾਦਸਾ ਵਾਪਰ ਜਾਂਦਾ ਹੈ। ਜੀ ਹਾਂ, ਦੋ ਟ੍ਰੇਨਾਂ ਨੇ ਆਪਸ ਦੇ ਵਿੱਚ ਟਕਰਾਉਂਦੀਆਂ ਨੇ। ਦੇਖੋ ਕਿੰਨੀਆਂ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਰੈਸਕਿਊ ਆਪਰੇਸ਼ਨ ਹੈ ਜਿਹੜਾ ਉਹ ਵੀ ਸ਼ੁਰੂ ਕੀਤਾ ਗਿਆ। ਹਾਲਾਂਕਿ ਪੰਜ ਜਾਣਿਆਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪੰਜ ਜਾਣਿਆਂ ਦੀਆਂ ਡੈੱਡ ਬਾਡੀਜ਼ ਨੇ ਜਿਹੜੀਆਂ ਬਾਹਰ ਕੱਢੀਆਂ ਗਈਆਂ ਨੇ, ਪਰ ਹਜੇ ਰੈਸਕਿਊ ਆਪਰੇਸ਼ਨ ਚੱਲ ਰਿਹਾ ਹੈ। ਹੋ ਸਕਦਾ ਹੈ ਹੋਰ ਵੀ ਲਾਸ਼ਾਂ ਬਰਾਮਦ ਹੋ ਜਾਣ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਕਾਫੀ ਲੋਕ ਨੇ ਜਿਹੜੇ ਗੰਭੀਰ ਜ਼ਖਮੀ ਪਾਏ ਗਏ ਨੇ। ਤਾਂ ਕੰਚਨਜੰਗਾ ਐਕਸਪ੍ਰੈਸ ਨਾਲ ਜਿਹੜੀ ਮਾਲ ਗੱਡੀ ਟਕਰਾਉਂਦੀ ਹੈ, ਦੱਸਦੀ ਕਿ ਕੰਚਨਜੰਗਾ ਐਕਸਪ੍ਰੈਸ ਸਲੋ ਸੀ। ਜੀ ਹਾਂ, ਸਲੋ ਸਪੀਡ ਤੇ ਚੱਲ ਰਹੀ ਸੀ ਤੇ ਪਿੱਛੋਂ ਆ ਕੇ ਮਾਲ ਗੱਡੀ ਓਵਰ ਸਪੀਡ ਦੇ ਨਾਲ ਟ੍ਰੇਨ ਦੇ ਨਾਲ ਟਕਰਾ ਜਾਂਦੀ ਹੈ। ਜੀ ਹਾਂ, ਕੰਚਨਜੰਗਾ ਐਕਸਪ੍ਰੈਸ ਨਾਲ ਮਾਲ ਗੱਡੀ ਟਕਰਾਉਂਦੀ ਹੈ, ਪਿੱਛੋਂ ਦੀ ਆ ਕੇ ਟੱਕਰ ਮਾਰਦੀ ਹੈ, ਜਿਸ ਦੇ ਕਾਰਨ ਭਿਆਨਕ ਹਾਦਸਾ ਵਾਪਰ ਜਾਂਦਾ। ਤਾਂ ਬਿਲਕੁਲ ਵੱਡਾ ਟ੍ਰੇਨ ਹਾਦਸਾ ਵਾਪਰ ਜਾਂਦਾ, ਆਪਸ ਦੇ ਵਿੱਚ ਟ੍ਰੇਨਾਂ ਟਕਰਾ ਜਾਂਦੀਆਂ ਨੇ ਤੇ ਟ੍ਰੇਨ ਦੇ ਡੱਬੇ ਨੇ ਜਿਹੜੇ ਉਹ ਵੀ ਪਲਟ ਜਾਂਦੇ ਨੇ। ਹਾਲਾਂਕਿ ਪੰਜ ਲੋਕਾਂ ਦੀ ਮੌਤ ਹੋ ਜਾਂਦੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਖੌਫਨਾਕ ਮੰਜ਼ਰ ਬਣਿਆ ਹੋਇਆ ਹੈ।